ਕਿਉਂਕਿ ਤੇ ਕਹਿੰਦੇ ਆ ਬਾਣੀ ਗੁਰੂ ਗੁਰੂ ਹੈ, ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ। ਕਿਉਂਕਿ ਜਦੋਂ ਬਾਣੀ ਗੁਰੂ ਆ ਤੇ ਵਿੱਚ ਅੰਮ੍ਰਿਤ ਆ ਉਹਦੇ ਸਾਰੇ, ਤੇ ਪਰ ਫਿਰ ਜਿਨ੍ਹਾਂ ਦੀ ਬਾਣੀ ਆ ਉਹ ਕਿਉਂ ਗੁਰੂ ਨਹੀਂ? ਸੋ ਅਸੀਂ ਤਾਂ ਤਰਕ ਨਾਲ ਗੱਲ ਕਰਦੇ ਆ ਵੀ ਜਿਹੜੇ ਕੁਝ ਮਾੜੀ ਸੋਚ ਰੱਖਣ ਵਾਲੇ ਲੋਕ ਆ, ਜਿਹੜੇ ਅੱਜ ਵੀ ਜਿਹੜੇ ਗੁਰੂ ਭਗਤ ਦੇ ਚੱਕਰ ਦੇ ਵਿੱਚ ਪਏ ਆ ਕਿ ਉਹ ਤਾਂ ਜੀ ਭਗਤ ਆ, ਭਗਤ ਤਾਂ ਦੇਖੋ ਉਹ ਕਿਸੇ ਦੇ ਨਹੀਂ ਹੈਗੇ ਕਿ ਉਹ ਸਾਡੇ ਗੁਰੂ ਆ। ਕਿਉਂਕਿ ਇੱਕ ਬੰਦਾ ਕਿਸੇ ਤੋਂ 4 ਦਿਨ ਕੰਮ ਵੀ ਸਿੱਖ ਲਵੇ ਹੈ ਨਾ, ਕੋਈ ਲੱਕੜ ਦਾ ਕੰਮ ਵੀ ਸਿੱਖ ਲਵੇ, ਕੋਈ ਮੈਸਨ ਦਾ ਸਿੱਖ ਲਵੇ, ਉਹ ਜਿੱਥੋਂ ਕੰਮ ਸਿੱਖਦਾ ਉਹਨੂੰ ਗੁਰੂ ਮੰਨਦਾ। ਪਰ ਜਿਹੜਾ ਸਤਿਗੁਰੂ ਰਵਿਦਾਸ ਮਹਾਰਾਜ ਦੀ ਇਸ ਕੌਮ ਨੂੰ, ਇਸ ਦੇਸ਼ ਨੂੰ ਬੜੀ ਵੱਡੀ ਇੱਕ ਸੇਧ ਆ ਜਿਹਨਾਂ ਨੇ ਦਿੱਤੀ ਆ, ਜਿਨ੍ਹਾਂ ਨੇ ਇੱਕ ਬਰਾਬਰਤਾ ਦੀ ਗੱਲ ਕੀਤੀ, ਉਹ ਸਾਡੇ ਗੁਰੂ ਆ। ਕੁਝ ਮਾੜੀ ਸੋਚ ਰੱਖਣ ਵਾਲੇ ਅੱਜ ਵੀ ਆਪਣੇ ਪੋਡਕਾਸਟ ਦੇ ਵਿੱਚ ਹੀ ਆਪਾਂ ਗੱਲ ਕਰ ਲਈਏ, ਬੜੇ ਕਮੈਂਟ ਸੀ ਮਾੜੀ ਸੋਚ ਰੱਖਣ ਵਾਲਿਆਂ ਦੇ, ਉਹ ਕੀ ਹੈਗੇ ਆ ਜੀ, ਉਹ ਤਾਂ ਭਗਤ ਸੀਗੇ, ਇਦਾਂ ਇਦਾਂ। ਉਹਨਾਂ ਦੀ ਮਨਸ਼ਾ ਜ਼ਾਹਰ ਕਰਦੀ ਆ ਕਿ ਇਦਾਂ ਦੇ
ਤੁਹਾਨੂੰ ਲੱਗਦਾ ਕਿ ਵਿਤਕਰਾ ਹੋ ਰਿਹਾ?
ਮੈਂ ਕਿਹਾ ਵਿਤਕਰਾ ਜਿਹੜਾ ਵਿਤਕਰਾ ਬਹੁਤ ਵੱਡੇ ਲੈਵਲ ਤੇ ਹੋ ਰਿਹਾ ਹਰ ਪਾਸੇ।
ਸਿੱਖ ਗੁਰਧਾਮਾਂ ਦੇ ਵਿੱਚ ਵਿਤਕਰਾ ਹੋ ਰਿਹਾ ਤੁਸੀਂ ਕਹਿੰਦੇ ਹੋ ਚਮਾਰ ਭਾਈਚਾਰੇ ਨਾਲ?
ਬਿਲਕੁਲ ਹੋ ਰਿਹਾ ਜੀ। ਦਲਿਤ ਭਾਈਚਾਰੇ ਨਾਲ ਜਿਹੜਾ ਵੱਡੇ ਪੱਧਰ ਤੇ ਹੋ ਰਿਹਾ। ਅਸੀਂ ਝਾਤ ਮਾਰ ਕੇ ਦੇਖ ਲਈਏ ਪਿੰਡਾਂ ਦੇ ਵਿੱਚ ਕਿੰਨੇ ਕਿੰਨੇ ਸ਼ਮਸ਼ਾਨ ਘਾਟ ਆ, ਕਿੰਨੇ ਕਿੰਨੇ ਗੁਰੂ ਘਰ ਆ, ਮਤਲਬ ਬਰਤਨ ਤੱਕ ਨਹੀਂ ਦਿੱਤੇ ਜਾਂਦੇ।
ਇਹ ਵਿਤਕਰਾ ਤੁਸੀਂ ਕਾਰਨ ਮੰਨਦੇ ਹੋ ਜਿਹੜੇ ਬਹੁਤ ਸਾਰੇ ਲੋਕ ਧਰਮ ਪਰਿਵਰਤਨ ਕਰ ਰਹੇ ਨੇ ਅੱਜ ਦੇ ਸਮੇਂ 'ਚ?
ਇਹ ਚਲੋ ਉਹ ਵੀ ਇੱਕ ਹਰ ਬੰਦੇ ਦੀ ਇੱਕ ਆਪਣੀ ਸੋਚ ਆ ਵੀ ਉਹ ਬੰਦੇ ਜਾਂ ਜੇ ਜਿਹੜਾ ਮੈਦਾਨ ਛੱਡ ਕੇ ਭੱਜਣਾ, ਮੈਂ ਮੰਨਦਾ ਨਹੀਂ ਵੀ ਜਿਹੜਾ ਬੰਦਾ ਮੈਦਾਨ ਛੱਡ ਕੇ ਭੱਜ ਗਿਆ ਜਿਹੜਾ ਇੱਕ, ਉਹਨੂੰ ਮੈਂ ਬੰਦਾ ਨਹੀਂ ਸਮਝਦਾ ਕਿ ਵੀ ਜਿਹੜਾ ਬੰਦਾ ਮੈਦਾਨ ਹੀ ਛੱਡ ਦਿੱਤਾ। ਦੇਖੋ ਸਾਡੇ ਲੋਕਾਂ ਨੇ, ਚਮਾਰਾਂ ਨੇ ਮੈਦਾਨ ਨਹੀਂ ਛੱਡਿਆ। ਉਹਨਾਂ ਨੇ ਕੀਤਾ ਵੀ ਜੇ ਜਾਤੀ ਵਿਤਕਰਾ ਆ, ਗੁਰੂ ਘਰ ਹੀ ਆਪਣੇ ਬਣਾ ਲੈ। ਅੱਜ ਦੇਖੋ ਕਿੱਡੇ ਆਲੀਸ਼ਾਨ ਗੁਰੂ ਘਰ ਸਾਡੇ ਬਣੇ ਹੋਏ ਆ, ਜਿੱਥੇ ਜਿੱਥੇ ਸੋਨਾ ਤੱਕ ਲੱਗਣਾ ਸ਼ੁਰੂ ਹੋ ਗਿਆ। ਭੱਜਣਾ ਕਾਹਤੋਂ ਆ? ਦੇਖੋ ਸਾਡੇ ਗੁਰੂ ਨੇ ਸਾਨੂੰ ਇੰਨਾ ਕੁਝ ਸਿਖਾਇਆ, ਅਸੀਂ ਉਹਨਾਂ ਦੀਆਂ ਸਿੱਖਿਆਵਾਂ ਤੇ ਚੱਲ ਰਹੇ ਹਾਂ। ਜੇ ਜਿਹੜਾ ਜਾਤੀ ਵਿਤਕਰਾ ਕਰਨ ਵਾਲੇ ਆ, ਉਹ ਉਹਨਾਂ ਦੀ ਸੋਚ ਆ। ਅਸੀਂ ਆਪਣੀ ਲਕੀਰ ਵੱਡੀ ਖਿੱਚਣੀ ਆ, ਅਸੀਂ ਉਹਨਾਂ ਤੋਂ ਕੀ ਲੈਣਾ?
ਦੁਆਬੇ ਦੇ ਵਿੱਚ ਡੇਰਾ ਬੱਲਾਂ ਵੀ ਹੈ ਉੱਥੋਂ ਭਾਈਚਾਰੇ ਨੂੰ ਕਾਫੀ ਮਜ਼ਬੂਤੀ ਮਿਲਦੀ ਜਾਂ ਲੋਕ ਕਾਫੀ ਸ਼ਰਧਾ ਦੇ ਨਾਲ ਅਟੈਚ ਨੇ ਉੱਥੇ।
ਜੀ। ਜੀ।
ਪ੍ਰਚਾਰ ਹੋ ਰਿਹਾ ਰਵਿਦਾਸ ਮਹਾਰਾਜ ਦਾ ਵਧੀਆ ਤਰੀਕੇ ਨਾਲ?
ਕਿਉਂਕਿ ਜਿਹੜਾ ਡੇਰਾ ਸੱਚਖੰਡ ਬੱਲਾਂ ਨੇ ਚਮਾਰਾਂ ਨੂੰ ਬ੍ਰਾਂਡ ਬਣਾਇਆ, ਕਿਉਂਕਿ ਡੇਰਾ ਸੱਚਖੰਡ ਬੱਲਾਂ ਦਾ ਚਮਾਰਾਂ ਨੂੰ ਬ੍ਰਾਂਡ ਬਣਾਉਣ ਦੇ ਵਿੱਚ ਬਹੁਤ ਵੱਡਾ ਯੋਗਦਾਨ ਆ, ਕਿਉਂਕਿ ਜਿਨ੍ਹਾਂ ਦੀਆਂ ਕੌਮ ਨੂੰ, ਸਮਾਜ ਨੂੰ ਬਹੁਤ ਵੱਡੀਆਂ ਜਿਹੜੀਆਂ ਦੇਣ ਆ, ਕਿਉਂਕਿ ਉਹਨਾਂ ਦੇ ਸਕੂਲ ਚੱਲ ਰਹੇ ਆ, ਹਸਪੀਟਲ ਚੱਲ ਰਹੇ ਆ, ਅੱਖਾਂ ਦੇ ਹਸਪੀਟਲ ਚੱਲ ਰਹੇ ਆ। ਕਿਉਂਕਿ ਜਿਨ੍ਹਾਂ ਨੇ ਅੱਜ ਸਮਾਜ ਨੂੰ ਕੁਝ ਦੇਖਣ ਦੀ ਲੋੜ ਨਹੀਂ ਗੀ ਵੀ ਜੇ ਪੈਸੇ ਹੈਗੇ ਆ ਠੀਕ ਆ, ਜੇ ਨਹੀਂ ਵੀ ਹੈਗੇ ਆ ਆਪਣੇ ਹਸਪਤਾਲਾਂ 'ਚ ਜਾ ਕੇ ਇਲਾਜ ਕਰਾ ਲਓ।
ਸ਼ਬਦ ਗੁਰੂ ਦਾ ਪ੍ਰਚਾਰ ਵੀ ਹੋ ਰਿਹਾ।
ਸ਼ਬਦ ਗੁਰੂ ਦਾ ਪ੍ਰਚਾਰ ਵੀ ਹੋ ਰਿਹਾ, ਕਿਉਂਕਿ ਅਸੀਂ ਵੀ ਇੱਕ ਅਕਸਰ ਅਸੀਂ ਸਾਲ ਦੇ ਵਿੱਚ 3-4 ਬਲੱਡ ਕੈਂਪ ਕਰਾਉਂਦੇ ਹਾਂ, ਕਿਉਂਕਿ ਉਹ ਕੈਂਪ ਕਰਾਉਣ ਦੀ ਵੀ ਜਿਹੜੀ ਸ਼ੁਰੂਆਤ ਸੀ ਉਹ ਅੰਬੇਡਕਰ ਸੈਨਾ ਪੰਜਾਬ ਵੱਲੋਂ ਕੀਤੀ ਗਈ ਸੀ।
ਅੱਜ ਜਿੰਨੇ ਮੁੰਡੇ ਆਪਣੇ ਨਾਲ ਬੈਠੇ ਨੇ ਅੱਜ, ਇਹ ਬੇਸ਼ੱਕ ਤਾਂ ਇਹਨਾਂ ਨੇ ਹੱਥ 'ਚ ਹਥਿਆਰ ਫੜੇ ਆ ਕਿਉਂਕਿ ਤੁਹਾਨੂੰ ਆਪਣਾ ਉਹ ਮੋਹਰੀ ਮੰਨਦੇ ਆ ਕਿ ਕਿਤੇ ਤੁਹਾਡੀ ਜਾਨ ਨੂੰ ਕੋਈ ਖਤਰਾ ਨਾ ਆ ਜਾਏ, ਆਪਦੀ ਜਾਨ ਵੀ ਵਾਰਨ ਵਾਸਤੇ ਬੈਠੇ ਹੈਗੇ।
ਜੀ, ਜੀ।
ਇਹ ਮੁੰਡੇ ਵੀ ਬਲੱਡ ਦਿੰਦੇ ਨੇ ਫਿਰ ਨਾਲ?
ਹਾਂਜੀ ਹਾਂਜੀ, ਕਿਉਂਕਿ
ਜਾਂ ਇਹਨਾਂ ਬਾਰੇ ਤੁਹਾਨੂੰ ਕਈ ਵਾਰੀ ਸੋਚ ਕੇ ਹੁੰਦਾ ਕਿ ਜਿਹੜਾ ਮੇਰੇ ਲਈ ਜਾਨ ਵਾਰਨ ਲਈ ਆ ਗਏ, ਇਹ ਵੀ ਤਾਂ ਕਿਸੇ ਦੇ ਪੁੱਤ ਨੇ?
<laughs> ਨਹੀਂ, ਆਪਣੀਆਂ ਸੱਜੀਆਂ ਖੱਬੀਆਂ ਬਾਹਾਂ ਨੇ, ਆਪਾਂ ਵੀ ਹਮੇਸ਼ਾ ਇਹਨਾਂ ਦੇ ਖੜੇ ਆ। ਉਹ ਅਸੀਂ ਚੜ੍ਹਦੀ ਕਲਾ ਦੇ ਵਿੱਚ ਆ, ਕਿਉਂਕਿ ਅਕਾਲ ਪੁਰਖ ਨੇ ਜਿੰਨੀ ਲਿਖੀ ਆ ਉਨੀ ਤਾਂ ਇਦਾਂ ਹੀ ਭੁਗਤ ਕੇ ਜਾਣਾ ਆ। ਜਿੱਦਣ ਸਮਾਂ ਆ ਗਿਆ ਫਿਰ ਕੁਝ ਨਹੀਂ ਪਤਾ ਲੱਗਣਾ ਕੀ ਹੋ ਜਾਣਾ।
ਜਦੋਂ ਸਮਾਂ ਆਇਆ ਮੁੱਛ ਉਦੋਂ ਵੀ ਖੜੀ ਜਾਊ।
ਬਿਲਕੁਲ ਖੜੀ ਜਾਊਗੀ ਜੀ, ਜਾਣੀ ਵੀ ਚਾਹੀਦੀ ਆ, ਕਿਉਂਕਿ ਜਿਸ ਬੰਦੇ ਨੂੰ ਸਾਰਾ ਕੁਝ ਮਿਲਿਆ ਹੋਵੇ ਤੇ ਉਹਦੀ ਤਾਂ ਭਾਵੇਂ ਨੀਵੀਂ ਚੱਲ ਜਾਵੇ, ਪਰ ਜਿਹਨੇ ਆਪਣੀ ਲਾਈਫ ਦੇ ਵਿੱਚ ਮਿਹਨਤ ਦੇ ਨਾਲ ਅੱਗੇ ਵਧਿਆ ਹੋਵੇ ਉਹਦੀ ਮੁੱਛ ਖੜੀ ਜਾਣੀ ਚਾਹੀਦੀ ਆ।
ਅਣਖ ਨਾਲ ਮਰਦੇ ਲੋਕ ਵੇਖੇ ਆ?
ਨਹੀਂ, ਜਿਨ੍ਹਾਂ ਦੇ ਵਿੱਚ ਇੱਕ ਕਿਰਦਾਰ ਵਾਲਾ ਖੂਨ ਹੁੰਦਾ ਉਹ ਅਣਖ ਨਾਲ ਹੀ ਮਰਦੇ ਹਮੇਸ਼ਾ। ਜਿਨ੍ਹਾਂ ਦੇ ਵਿੱਚ ਕੋਈ ਕਿਰਦਾਰ ਵਾਲਾ ਖੂਨ ਨਹੀਂ ਹੁੰਦਾ ਉਹ ਇਦਾਂ ਦੇ ਲੋਕ ਪਤਾ ਨਹੀਂ ਕਿੰਨੇ ਕੁ ਮਰਦੇ, ਉਹਨਾਂ ਨੂੰ ਲੋਕ ਯਾਦ ਵੀ ਨਹੀਂ ਕਰਦੇ। ਅਣਖ ਵਾਲਿਆਂ ਨੂੰ ਲੋਕ ਯਾਦ ਵੀ ਕਰਦੇ ਆ।
ਇਹ ਗੱਲਾਂ ਕਿੱਥੋਂ ਆਉਂਦੀਆਂ ਮਨ 'ਚ?
ਗੱਲਾਂ ਕੋਈ ਵੀ ਇਨਸਾਨ ਸਿੱਖ ਕੇ ਨਹੀਂ ਆਉਂਦਾ, ਜਦੋਂ ਆਪਾਂ ਦੁਨੀਆ 'ਚ ਵਿਚਰਦੇ ਹਾਂ, ਕਿਉਂਕਿ ਜਿੱਦਾਂ ਪੱਤਝੜ ਆਉਂਦੀ ਆ, ਪੱਤਝੜ ਤੋਂ ਬਾਅਦ ਬਸੰਤ ਆਉਂਦੀ ਆ, ਤੇ ਇਹ ਜਿਹੜੇ ਬੜੇ ਦੁਨੀਆ ਦੇ ਰੰਗ ਅਸੀਂ ਆਪਣੇ ਮਤਲਬ ਆਪਣੀਆਂ ਅੱਖਾਂ ਦੇ ਨਾਲ ਦੇਖੇ ਆ ਤੇ ਜਿਹਦੇ ਤੋਂ ਅਸੀਂ ਬੜਾ ਕੁਝ ਸਿੱਖਿਆ ਆ, ਤੇ ਉਹ ਜਿਹੜੀ ਆਪਣੇ ਸਿੱਖ ਹੀ ਇੰਨਾ ਕੁਝ ਲਿਆ ਆ ਵੀ ਹੁਣ ਮੈਨੂੰ ਲੱਗਦਾ ਨਹੀਂ ਵੀ ਜ਼ਿੰਦਗੀ ਦੇ ਵਿੱਚ ਕਿਤੇ ਧੋਖਾ ਖਾਵਾਂਗੇ।
ਧੋਖਾ ਕਿੰਨਾ ਕੁ ਜ਼ਰੂਰੀ?
ਧੋਖਾ ਜਿਸ ਬੰਦੇ ਨੂੰ ਧੋਖਾ ਨਹੀਂ ਮਿਲਦਾ ਤੇ ਮੇਰੇ ਹਿਸਾਬ ਨਾਲ ਉਹ ਬੰਦਾ ਕੁਝ ਸਿੱਖ ਨਹੀਂ ਸਕਦਾ। ਜਿਸ ਬੰਦੇ ਨੂੰ ਧੋਖਾ ਮਿਲਦਾ ਉਹੀ ਵੱਧ ਸਿੱਖ ਜਾਊਗਾ, ਕਿਉਂਕਿ ਬੜੇ ਆਏ ਜਿਹੜੇ ਸਾਨੂੰ ਵਰਤ ਕੇ ਚਲ ਗਏ, ਆਪਣੇ ਕੰਮ ਕੱਢੇ ਉਹ ਵਰਤ ਕੇ ਚਲ ਗਏ, ਉਹ ਅੱਜ ਸਾਨੂੰ ਭੰਡਦੇ ਫਿਰਦੇ ਆ। ਤੇ ਕੁਝ ਜਿਹੜੇ ਬੜੇ ਆਏ ਜਿਹੜੇ ਅੱਜ ਵੀ ਨਾਲ ਖੜੇ ਆ, ਉਹ ਅੱਜ ਵੀ ਨਾਲ ਬੈਠੇ ਆ ਜੀ।
ਆਈ ਚਲਾਈ ਲੱਗੀ ਰਹਿੰਦੀ ਹੈ ਨਾ?
ਜ਼ਿੰਦਗੀ ਦੇ ਵਿੱਚ ਜਿਹੜੇ ਕੁਝ ਚੰਗੇ ਲੋਕ ਤੁਹਾਡੇ ਨਾਲ ਜੁੜਦੇ ਰਹਿੰਦੇ, ਮਾੜੇ ਟੁੱਟਦੇ ਰਹਿੰਦੇ ਆ। ਉਹ ਆਈ ਚਲਾਈ ਵੀ ਜ਼ਿੰਦਗੀ ਜ਼ਰੂਰੀ ਆ, ਕਿਉਂਕਿ ਮਾੜੇ
ਇਸ ਆਈ ਚਲਾਈ ਦੇ ਨਾਲ ਹੀ ਫਿਰ ਮਾਲਾ ਮੋਤੀਆਂ ਦੀ ਬਣਦੀ ਹੈ।
ਜੀ, ਕਿਉਂਕਿ ਜਿਹੜੇ ਮਾੜੇ ਆ, ਇੱਕ ਮਾੜਾ ਕਹਿੰਦੇ ਹੁੰਦੇ, ਇੱਕ ਲਿਬੜੀ ਮੱਝ ਜਿਹੜੀ ਉਹ ਬਾਕੀਆਂ ਨੂੰ ਵੀ ਲਬੇੜ ਦਿੰਦੀ ਆ।
ਇੱਕ ਸੇਬ ਬਾਕੀ ਸਾਰੇ ਸੇਬ ਖਰਾਬ
ਸੇਬਾਂ ਨੂੰ ਖਰਾਬ ਕਰਦਾ ਨਾ, ਇਸੇ ਤਰ੍ਹਾਂ ਇੱਕ ਮਾੜਾ ਬੰਦਾ ਨਾ ਉਹ ਸਾਰਿਆਂ ਨਾਲ ਖਰਾਬ ਕਰਦਾ। ਜੇ ਅੱਜ ਕੁਛ ਕੁ ਜਿਹੜਾ ਪੰਜਾਬ ਦੇ ਅੰਦਰ ਜਾਂ ਇਸ ਦੇਸ਼ ਦੇ ਵਿੱਚ ਮੈਂ ਕਹਿੰਦਾ ਜਾਤੀਵਾਦ ਆ ਨਾ, ਉਹ ਕੁਛ ਚੰਦ ਕੁ ਲੋਕਾਂ ਕਰਕੇ ਜਾਤੀਵਾਦ ਆ, ਕਿਉਂਕਿ ਜੇਕਰ ਇਦਾਂ ਦੇ ਮਾੜੇ ਲੋਕ ਨਾ ਹੋਣ ਤਾਂ ਮੈਨੂੰ ਲੱਗਦਾ ਪੰਜਾਬ 'ਚ ਜਾਤੀਵਾਦ ਨਾ ਹੋਵੇ, ਬਰਾਬਰ ਬਰਾਬਰ ਹੋਣ ਸਾਰੇ।
ਜਿਵੇਂ ਮੁਲਕ ਦੇ ਵਿੱਚ ਗੋਦੀ ਮੀਡੀਆ ਨੇ ਜਾਤੀਵਾਦ ਨੂੰ ਬਹੁਤ ਵਧਾਇਆ ਹੋਇਆ।
ਜੀ ਜੀ।
ਇਹੋ ਜਿਹੇ ਤੱਤ ਹਰ ਥਾਂ ਹੁੰਦੇ ਆ।
ਜੀ, ਕਿਉਂਕਿ
ਜ਼ਿੰਮੇਵਾਰੀ ਕਿਹਦੀ ਬਣਦੀ ਫਿਰ? ਕਿਉਂਕਿ ਇੱਕ ਪਾਸੇ ਤੁਸੀਂ ਕਹਿੰਦੇ ਹੋ ਜਾਤੀਵਾਦ ਵੱਧ ਰਿਹਾ ਹੈ ਤੇ ਜਾਤੀਵਾਦ ਨੂੰ ਠੱਲਣ ਦੀ ਜ਼ਿੰਮੇਵਾਰੀ ਕਿਹਦੀ ਬਣਦੀ ਹੈ?
ਜੀ, ਦੇਖੋ, ਜ਼ਿੰਮੇਵਾਰੀ ਜ਼ਿੰਮੇਵਾਰੀ ਹੈ ਵੀ ਜਿਹੜੀਆਂ ਸਰਕਾਰਾਂ, ਜਿਹੜਾ ਹੁਕਮਰਾਨ ਆ, ਉਹ ਚਾਹੁੰਦਾ ਕਿ ਦੇਸ਼ ਦੇ ਅੰਦਰ ਜਾਤੀਵਾਦ ਹੋਵੇ, ਕਿਉਂਕਿ ਜਿੱਦਣ ਜਾਤੀਵਾਦ ਖਤਮ ਹੋ ਗਿਆ ਫਿਰ ਉਹ ਸੱਤਾ 'ਚ ਨਹੀਂ ਰਹਿਣਗੇ। ਉਹ ਆਪਣੀ ਸੱਤਾ ਨੂੰ ਬਣਾਈ ਰੱਖਣ ਦੇ ਲਈ ਉਹ ਜਾਤੀਵਾਦ 'ਚ ਲੜਾ ਰਹੇ ਆ ਲੋਕਾਂ ਨੂੰ। ਕਿਉਂਕਿ ਦੁੱਖ ਤਾਂ ਉਦੋਂ ਹੁੰਦਾ ਕਿ ਜਦੋਂ ਕਈ ਲੋਕ ਜਿਹੜੇ ਸੋਸ਼ਲ ਮੀਡੀਆ ਤੇ ਇਦਾਂ ਦੇ ਮਾੜੇ ਕਮੈਂਟ ਕਰ ਦਿੰਦੇ ਆ, ਤਾਂ ਜਦੋਂ ਉਹਨਾਂ ਦੀ ਪ੍ਰੋਫਾਈਲ ਖੋਲ੍ਹ ਕੇ ਦੇਖੀਦੀ ਆ, ਉਹਨਾਂ ਦੇ ਉੱਪਰ ਸਿਰ ਦੇ ਉੱਪਰ ਪੱਗ ਹੁੰਦੀ ਆ ਤੇ ਦਾੜ੍ਹਾ ਵੱਡਾ ਹੁੰਦਾ, ਤਾਂ ਫਿਰ ਬੜਾ ਦੁੱਖ ਹੁੰਦਾ ਵੀ ਇਹਨਾਂ ਨੇ ਗੁਰੂ ਸਾਹਿਬ ਨੇ ਸਾਨੂੰ ਪੱਗ ਬਖਸ਼ਿਸ਼ ਕੀਤੀ ਜਿਨ੍ਹਾਂ ਨੇ, ਉਹਨਾਂ ਦੀ ਕਿਰਪਾ ਦੇ ਨਾਲ। ਤੇ ਉਹੀ ਬੰਦੇ ਜਦੋਂ ਇਦਾਂ ਦੇ ਕਮੈਂਟ ਕਰਦੇ ਆ, ਫਿਰ ਦੁੱਖ ਬਹੁਤ ਜ਼ਿਆਦਾ ਹੁੰਦਾ ਵੀ ਇਹ ਤਾਂ ਗੁਰੂ ਸਾਹਿਬ ਦੇ ਸਿਧਾਂਤਾਂ ਤੇ ਚੱਲੇ ਹੀ ਨਹੀਂ। ਕਿਉਂਕਿ ਗੁਰੂ ਸਾਹਿਬ ਨੇ ਕਿਹਾ ਸੀ ਕਿ ਇਨ ਗਰੀਬ ਸਿੱਖਨ ਕੋ ਦੂੰ ਪਾਤਸ਼ਾਹੀ। ਉਹਨਾਂ ਤੇ ਗਰੀਬਾਂ ਨੂੰ ਉਹਨਾਂ ਨੇ ਗਲ ਨਾਲ ਲਾਇਆ ਸੀਗਾ ਤੇ ਉਹਨਾਂ ਨੇ ਤਾਂ ਜਿਹੜੇ ਰਾਜਿਆਂ ਨੂੰ ਉਠਾਲਤਾ ਸੀਗਾ ਨਾਲੋਂ। ਉਹ ਕਹਿੰਦੇ ਸੀ, ਰਾਜਿਆਂ ਨੇ ਸ਼ਰਤ ਰੱਖੀ ਸੀ ਗੁਰੂ ਸਾਹਿਬ ਦੇ ਕੋਲ ਕਿ ਅਸੀਂ ਇਹਨਾਂ ਦੇ ਨਾਲ ਬਹਿ ਕੇ ਅਸੀਂ ਇਹਨਾਂ ਦੇ ਨਾਲ ਅੰਮ੍ਰਿਤ ਨਹੀਂ ਛਕਣਾ। ਉਹ ਕਹਿੰਦੇ ਸੀ ਮੈਨੂੰ ਇਹਨਾਂ ਦੀ ਲੋੜ ਆ, ਤੇ ਇਸ ਕਰਕੇ ਉਹਨਾਂ ਨੇ ਤਾਂ ਰਾਜਿਆਂ ਦੀ ਪਰਵਾਹ ਨਹੀਂ ਕੀਤੀ ਸੀ। ਪਰ ਜਿਹੜੇ ਉਹਨਾਂ ਦੇ ਸਿਧਾਂਤਾਂ ਤੇ ਜਿਹੜੇ ਲੋਕ ਨਹੀਂ ਚੱਲਦੇ ਆ, ਫਿਰ ਦੁੱਖ ਬਹੁਤ ਹੁੰਦਾ ਇਸ ਗੱਲ ਦਾ ਕਿ ਇਹਨਾਂ ਨੇ ਸਿੱਖਿਆ ਹੀ ਕੁਛ ਨਹੀਂ। ਕਿਉਂਕਿ ਇੱਕ ਆਮ ਸਾਡੇ ਵਰਗਾ ਆਮ ਇੱਕ ਬੰਦਾ ਤਾਂ ਕਰੇ, ਪਰ ਜਦੋਂ ਬੰਦਾ ਇੱਕ ਸਰੂਪ ਦੇ ਵਿੱਚ ਜਾਂ ਸਿੱਖੀ ਸਰੂਪ ਦੇ ਵਿੱਚ ਜਦੋਂ ਉਹ ਇਦਾਂ ਦੀਆਂ ਗੱਲਾਂ ਕਰਦਾ, ਫਿਰ ਦੁੱਖ ਬਹੁਤ ਲੱਗਦਾ।
ਚਮਾਰ ਭਾਈਚਾਰੇ ਨੂੰ ਜਾਂ ਦਲਿਤ ਭਾਈਚਾਰੇ ਨੂੰ ਉਦੋਂ ਦੁੱਖ ਲੱਗਦਾ ਜਦੋਂ ਆਮ ਗੱਲਾਂ ਦੇ ਵਿੱਚ ਜਾਂ ਕਿਸੇ ਚਰਚਾ 'ਚ ਇਹ ਸੁਣਦੇ ਹੋ ਵੀ ਇਹ ਤਾਂ ਚੌਥੇ ਪੌੜੇ ਵਾਲੇ ਆ?
ਦੇਖੋ, ਮੈਂ ਇੱਕ ਗੱਲ ਕਹਿਣੀ ਚਾਹੁੰਦਾ ਤੁਹਾਡੇ ਇਸ
ਤੁਸੀਂ ਸੁਣੀਆਂ ਵੀਡੀਓਜ਼ ਪਿੱਛੇ ਜਿਹੇ ਕਾਫੀ ਚਰਚਾ ਹੋਈ ਵੀ ਚਮਾਰ ਭਾਈਚਾਰੇ ਨੂੰ ਇਹ ਟਾਰਗੇਟ ਕੀਤਾ ਗਿਆ ਕਿ ਇਹ ਤਾਂ ਚੌਥੇ ਪੌੜੇ ਵਾਲੇ ਆ, ਇਹਨਾਂ ਨੂੰ ਇਸ਼ਨਾਨ ਕਰ ਲੈਣ ਦਿਓ, ਜਾਂ ਉਹੋ ਜਿਹੀਆਂ ਚੀਜ਼ਾਂ ਦਾ ਤੰਜ ਹੋਇਆ।
ਬਿਲਕੁਲ ਜੀ। ਦੇਖੋ, ਇਹ ਤਾਂ ਇਹ ਕੀ ਹਮੇਸ਼ਾ ਕੀ ਹੋਇਆ ਕਿ ਸਭ ਤੋਂ ਵੱਧ ਕੁਰਬਾਨੀਆਂ ਜੇ ਸਿੱਖੀ ਦੇ ਵਿੱਚ ਕਹੀਏ ਤੇ ਸਾਡੇ ਸਮਾਜ ਦੀਆਂ। ਪਰ ਇਹ ਜਿਹੜੇ ਜਜ਼ਬਾਤੀ ਲੋਕ ਆ, ਸਾਡਾ ਸਮਾਜ ਇਹ ਜਜ਼ਬਾਤੀ ਬਹੁਤ ਆ, ਇਹ ਅਣਖ ਵਾਲੇ ਖੜਨ ਵਾਲੇ ਲੋਕ ਆ। ਕਿਤੇ ਨਾ ਕਿਤੇ ਇਹਨਾਂ ਨੂੰ ਜਾਲ ਦੇ ਵਿੱਚ ਫਸਾ ਕੇ ਇਹਨਾਂ ਨੂੰ ਪਿੱਛੇ ਕੀਤਾ ਗਿਆ। ਵੀ ਇਹਨਾਂ ਨੂੰ ਅੱਜ ਵੀ ਇਹਨਾਂ ਨੂੰ ਇਸ ਗੱਲ ਦਾ ਪਤਾ ਨਹੀਂ ਵੀ ਜਿਨ੍ਹਾਂ ਨੂੰ ਚੌਥੇ ਪੌੜੇ ਵਾਲੇ ਕਹਿੰਦੇ ਆ, ਤੇ ਕਿਤੇ ਇਤਿਹਾਸ ਨੂੰ ਫਰੋਲ ਕੇ ਦੇਖੋ ਵੀ ਇਹਨਾਂ ਦੀਆਂ ਕਿੱਡੀਆਂ ਵੱਡੀਆਂ ਕੁਰਬਾਨੀਆਂ, ਇਹਨਾਂ ਨੇ ਮਤਲਬ ਸਿੱਖੀ ਲਈ ਕੀ ਕੁਛ ਕੀਤਾ ਆ। ਇਹਨਾਂ ਲੋਕਾਂ ਨੂੰ ਸਮਝ ਚਾਹੀਦੀ ਆ। ਤੇ ਮੈਂ ਪਹਿਲਾਂ ਵੀ ਕਿਹਾ ਕਿ ਸਾਨੂੰ ਦੁੱਖ ਹੁੰਦਾ ਜਦੋਂ ਇਦਾਂ ਦੇ ਕੁਝ ਜਿਹੜੇ ਬੰਦੇ ਇਦਾਂ ਦੀਆਂ ਗੱਲਾਂ ਕਰਦੇ ਆ।
ਸਕੂਨ ਕਿਹੜੀਆਂ ਚੀਜ਼ਾਂ ਦਿੰਦੀਆਂ ਮਨ ਨੂੰ? ਕਿਉਂਕਿ ਚੰਗੇ ਲੋਕ ਵੀ ਨੇ, ਮੈਂ ਅਕਸਰ ਦੇਖਦਾ ਤੁਹਾਡੇ ਨਾਲ ਜਦੋਂ ਤੁਸੀਂ ਕਿਤੇ ਜਾਂਦੇ ਹੋ, ਜਿਵੇਂ ਇਹ ਮੁੰਡੇ ਅੱਜ ਨਾਲ ਨੇ, ਨਿਹੰਗ ਸਿੰਘ ਵੀ ਤੁਹਾਡੇ ਨਾਲ ਕਾਫੀ ਹੁੰਦੇ ਨੇ, ਤੁਹਾਨੂੰ ਕਾਫੀ ਪਸੰਦ ਕਰਦੇ ਨੇ ਉਹ ਵੀ।
ਜੀ।
ਚੀਜ਼ਾਂ ਕਿਹੜੀਆਂ ਨੇ ਜਿਹੜੀਆਂ ਸਕੂਨ ਦਿੰਦੀਆਂ ਨੇ?
ਕਿਉਂਕਿ ਚੀਜ਼ਾਂ ਦੇਖੋ ਜੀ, ਜੇਕਰ ਕੋਈ ਬੰਦਾ ਆਪਣੇ ਗੁਰੂ ਸਾਹਿਬ ਦੇ ਸਿਧਾਂਤਾਂ ਤੇ ਨਹੀਂ ਚੱਲਦਾ, ਕਿਉਂਕਿ ਅਸੀਂ ਸਤਿਗੁਰੂ ਰਵਿਦਾਸ ਮਹਾਰਾਜ ਨੂੰ ਪੜ੍ਹਿਆ, ਉਹਨਾਂ ਨੇ ਬਰਾਬਰਤਾ ਦੀ ਗੱਲ ਕੀਤੀ, ਕਿਉਂਕਿ ਮੈਂ ਔਨ ਰਿਕਾਰਡ ਤੁਹਾਡੇ ਤੇ ਕੈਮਰੇ ਤੇ ਇਹ ਗੱਲ ਕਹਿੰਦਾ ਕਿ ਮੈਂ ਜਾਤ ਪਾਤ ਦੇ ਵਿੱਚ ਬਿਲਕੁਲ ਵਿਸ਼ਵਾਸ ਨਹੀਂ ਕਰਦਾ। ਮੈਂ ਇਹੋ ਹੀ ਮੰਨਦਾ ਕਿ ਸਾਰੇ ਅਸੀਂ ਇੱਕ ਆ, ਕਿ ਸਾਡੇ 'ਚ ਕੋਈ ਫਰਕ ਨਹੀਂ, ਕਿਉਂਕਿ ਸਾਰੇ ਬਰਾਬਰ ਆ, ਕਿਉਂਕਿ ਸਾਰਿਆਂ ਦੇ ਵਿੱਚ ਉਹੀ ਖੂਨ ਆ, ਉਹਨੇ ਸਾਰਾ ਕੁਝ ਬਰਾਬਰ ਆ ਜੀ। ਕੋਈ ਮੈਂ ਜਾਤ ਪਾਤ 'ਚ ਵਿਸ਼ਵਾਸ ਨਹੀਂ ਕਰਦਾ, ਕਿਉਂਕਿ ਸਾਡੇ ਨਾਲ ਜਿਹੜੇ ਭਰਾ ਆ ਸਾਰਿਆਂ ਕਮਿਊਨਿਟੀ ਜੱਟ ਭਾਈਚਾਰੇ ਤੋਂ ਆ, ਹਿੰਦੂ ਭਾਈਚਾਰੇ ਤੋਂ ਆ, ਤੇ ਸਾਡਾ ਭਰਾ ਬੈਠਾ ਇੱਥੇ ਗੁਰਪੁਰਬ ਕਰਕੇ ਆਇਆ ਇੱਥੇ ਬਈ ਕਰਤਾਰਪੁਰ ਤੋਂ ਭੂਵਨ ਆ ਭਰਾ ਸਾਡਾ। ਇਸ ਗੁਰਪੁਰਬ ਕਰਕੇ ਹਮੇਸ਼ਾ ਮਤਲਬ ਇੰਗਲੈਂਡ ਤੋਂ ਆਇਆ ਹੋਇਆ ਇੱਥੇ ਗੁਰਪੁਰਬ ਦੇਖਣ ਜੀ। ਸੋ ਸਾਡੇ ਜਿਹੜੇ ਭਰਾ ਆ ਨਾਲ ਕੋਈ ਅਸੀਂ ਕੋਈ ਸਾਡੇ ਵਿੱਚ ਇਦਾਂ ਦਾ ਫਰਕ ਨਹੀਂ ਹੈਗਾ ਜਾਤ ਪਾਤ ਵਾਲਾ ਜੀ।
ਤਸੱਲੀ ਹੈ ਮਨ ਨੂੰ?
ਹਾਂਜੀ, ਮਨ ਨੂੰ ਤਸੱਲੀ ਆ, ਘੱਟੋ ਘੱਟ ਜਿਹੜੇ ਨਾਲ ਰਹਿੰਦੇ ਆ ਉਹ ਤਾਂ ਮਤਲਬ ਸਾਡੇ ਨਾਲ <laughs> ਸਹੀ ਆ ਉਹ। ਹਾਂ ਜੀ।
ਇਹ ਸ਼ਤਰੰਜ 'ਚ ਇੱਕੋ ਚੀਜ਼ ਖੂਬਸੂਰਤ ਆ ਕਿ ਇਹ ਆਪਣੇ ਪਿਆਦਿਆਂ ਤੇ ਜਾਂ ਆਪਣੇ ਬੰਦਿਆਂ ਤੇ ਵਾਰ ਨਹੀਂ ਕਰ ਸਕਦੇ ਸ਼ਤਰੰਜ ਦੇ ਵਿੱਚ।
ਜੀ।
ਇਹ ਉਹ ਪਿਆਦੇ ਨੇ ਜਿਹੜੇ ਤੁਹਾਡੇ ਲਈ ਅੱਗੇ ਵਧਣ ਨੂੰ ਵੀ ਤਿਆਰ ਨੇ।
ਮੈਂ ਕਹਿੰਦਾ ਵੀ ਬੰਦੇ ਨੂੰ ਆਪਣੇ ਪਰਿਵਾਰ ਨਾਲੋਂ ਤੇ ਕਿਹੜੇ ਸੱਜਣ ਮਿੱਤਰ ਹੁੰਦੇ ਆ ਆਪਣੇ ਨਾਲ, ਇਹ ਆਪਾਂ ਨੂੰ ਜ਼ਿਆਦਾ ਅੱਗੇ ਲੈ ਕੇ ਚੱਲ ਜਾਂਦੇ ਆ, ਕਿਉਂਕਿ ਇਹਨਾਂ ਦੀ ਮਿਹਨਤ ਹੀ ਆ ਕਿ ਜੇ ਅੱਜ ਅਸੀਂ ਇੱਕ ਛੋਟੇ ਜਿਹੇ ਘਰ 'ਚ ਉੱਠ ਕੇ ਜੇ ਬਲਵਿੰਦਰ ਬੁੱਗਾ ਨਾਂ ਐਡਾ ਵੱਡਾ ਬਣਿਆ, ਉਹ ਇਹਨਾਂ ਭਰਾਵਾਂ ਦੇ ਕਰਕੇ ਹੀ ਆ। ਕਿਉਂਕਿ ਪਰਿਵਾਰ ਸਾਨੂੰ ਨਾਂ ਤਾਂ ਦੇ ਦਿੰਦਾ, ਪਰ ਜਦੋਂ ਅਸੀਂ ਉਸ ਨਾਂ ਨੂੰ ਚਮਕਾਉਣਾ ਹੁੰਦਾ ਤੇ ਉਦੋਂ ਮੈਂ ਮੰਨਦਾ ਕਿ ਸਾਡੇ ਸੱਜਣਾ ਮਿੱਤਰਾਂ ਦਾ ਬਹੁਤ ਵੱਡਾ ਹੱਥ ਹੁੰਦਾ, ਫਿਰ ਹੀ ਜਾ ਕੇ ਨਾਮ ਬਣਦਾ ਸਾਡਾ। ਸੱਜਣਾ ਮਿੱਤਰਾਂ ਤੋਂ ਬਿਨਾਂ ਨਾਮ ਜਿਹੜਾ ਪੋਸੀਬਲ ਨਹੀਂ ਹੁੰਦਾ।
ਪਰ ਅੱਜ ਦਾ ਜੋ ਸਮਾਂ, ਸੱਜਣ ਮਿੱਤਰ ਬਦਨਾਮ ਵੀ ਕਰ ਦਿੰਦੇ ਆ।
ਮੈਂ ਤਾਂ ਉਹੀ ਪਹਿਲਾਂ ਦੱਸਿਆ ਕਿ ਸੱਜਣ ਮਿੱਤਰ ਜਿਹੜੇ ਚੰਗੇ ਆ ਨਾਲ, ਉਹੀ ਰੱਖਣੇ ਚਾਹੀਦੇ ਆ, ਕਿਉਂਕਿ ਹਥਿਆਰ ਵੀ ਚੰਗਾ ਤਾਂ ਜਾਂ ਸੱਜਣ ਮਿੱਤਰ ਵੀ ਚੰਗੇ ਨਾਲ ਰੱਖਣੇ ਚਾਹੀਦੇ।
ਪੰਜਾਬ 'ਚ ਕੀ ਚੱਲ ਰਿਹਾ, ਕੀ ਲੱਗਦਾ ਤੁਹਾਨੂੰ?
ਪੰਜਾਬ ਦੇ ਵਿੱਚ ਦੇਖੋ ਜੀ, ਪੰਜਾਬ ਦੇ ਜਿਹੜਾ ਚਮਾਰ ਆ ਚੜ੍ਹਦੀ ਕਲਾ ਦੇ ਵਿੱਚ ਆ, ਜਿਹੜੇ ਬਹੁਤ ਅੱਗੇ ਅੱਜ ਵਧੇ ਆ, ਤੇ ਸਾਨੂੰ ਮਾਣ ਆ ਕਿ ਸਾਨੂੰ ਇੰਨਾ ਪਤਾ ਕਿ ਆਉਣ ਵਾਲੇ 5, 7, 10 ਸਾਲਾਂ ਦੇ ਵਿੱਚ ਚਮਾਰ ਪੂਰੇ ਚੜ੍ਹਦੀ ਕਲਾ 'ਚ ਹੋਣਗੇ। ਜਿਹੜੀਆਂ ਮਾੜੀਆਂ ਮੋਟੀਆਂ ਕਸਰਾਂ ਉਹ ਵੀ ਚਮਾਰਾਂ ਨੇ ਕੱਢ ਦੇਣੀਆਂ ਆ, ਕਿਉਂਕਿ ਅੱਜ ਤੁਸੀਂ ਦੇਖੋ ਪੰਜਾਬ ਦੇ ਅੰਦਰ ਚਮਾਰ 300-300 ਕਿੱਲੇ ਦੇ ਮਾਲਕ ਬਣ ਗਏ, ਕਿਉਂਕਿ ਜਿਹੜਾ ਉਹਨਾਂ ਨੂੰ ਵਿਰਾਸਤ 'ਚ ਕੁਝ ਨਹੀਂ ਸੀ ਮਿਲਿਆ, ਜਿਹਨੀ ਉਹਨੇ ਆਪਣੇ ਦਮ ਤੇ ਖਰੀਦ ਲਿਆ। 300-300 ਕਿੱਲੇ ਵਾਲੇ ਵੀ ਚਮਾਰ ਅੱਜ ਬੈਠੇ ਆ ਦੁਆਬੇ ਦੇ ਵਿੱਚ,
ਜਿਨ੍ਹਾਂ ਨੂੰ ਸਿਰਫ ਇੱਕ ਸੀਰੀ ਵੱਲੋਂ ਦੇਖਿਆ ਜਾਂਦਾ ਸੀ।
ਜੀ।
ਅੱਜ ਤੁਸੀਂ ਕਹਿੰਦੇ ਹੋ ਵੀ 300 ਕਿੱਲਿਆਂ ਦੇ ਮਾਲਕ ਆ।
300 ਕਿੱਲਿਆਂ ਦੇ ਮਾਲਕ ਵੀ ਬੈਠੇ ਨੇ, ਔਰ ਜਿਨ੍ਹਾਂ ਨੇ ਮਿਹਨਤ ਕੀਤੀ ਆ, ਮਿਹਨਤ ਕਰਕੇ ਏਡਾ ਵੱਡਾ ਸਿਸਟਮ ਨੂੰ ਜਿਹੜਾ ਖੜਾ ਕੀਤਾ ਆ।
ਪਰ ਇਹੋ ਜਿਹੇ ਬਹੁਤ ਲੋਕਾਂ ਨੂੰ ਮੈਂ ਵੀ ਜਾਣਦਾ ਜਿਨ੍ਹਾਂ ਨੇ ਤਰੱਕੀ ਕੀਤੀ, ਪਰ ਉਹ ਇਹ ਦੱਸਣ 'ਚ ਬਹੁਤ ਸੰਗ ਕਰਦੇ ਵੀ ਅਸੀਂ ਚਮਾਰ ਆ। ਇਹ ਸੰਗ ਕਾਹਦੀ?
ਉਹ ਕੁਛ ਦੇਖੋ, ਕੁਝ ਲੋਕਾਂ ਨੂੰ ਇਦਾਂ ਹੁੰਦੀ ਨਾ, ਬਹੁਤ ਸਾਰੇ ਅਫਸਰ ਆ ਜਿਹੜੇ ਆਪਣਾ ਜਿਹੜਾ ਜਾਤ ਲਗਾਉਂਦੇ, ਮੈਂ ਇਸ ਗੱਲ ਦੇ ਨਾਲ ਸਹਿਮਤ ਆ, ਪਰ ਕੁਝ ਜਿਹੜੇ ਹੈਗੇ ਆ ਜਿਨ੍ਹਾਂ ਨੇ ਓਪਨਲੀ ਸਾਰਾ ਕੁਝ ਆਪਣਾ ਦੱਸਦੇ ਆ ਵੀ ਅਸੀਂ ਕੀ ਆ, ਕਿਉਂਕਿ ਉਹ ਇਸ ਕਰਕੇ ਸਿਸਟਮ ਦੇ ਵਿੱਚ ਸਿਸਟਮ ਇੰਨਾ ਖਰਾਬ ਹੋ ਚੁੱਕਾ ਆ, ਉਹਨਾਂ ਦੀ ਵੀ ਕਿਤੇ ਨਾ ਕਿਤੇ ਮਜਬੂਰੀ ਆ ਕਿ ਉਹਨਾਂ ਨੂੰ ਵੀ ਜਦੋਂ ਪਤਾ ਲੱਗ ਜਾਵੇ ਉਹਦੀ ਜਾਤ ਬਾਰੇ ਤਾਂ ਉਹਨਾਂ ਨੂੰ ਵੀ ਦਬਾਇਆ ਜਾਂਦਾ।
ਇਹ ਸ਼ਰਮ ਕਾਹਦੀ?
ਉਹ ਇਸ ਕਰਕੇ ਹੁੰਦਾ ਵੀ ਕਿਉਂਕਿ ਦੇਖੋ ਰਾਜਨੀਤੀ ਦੇ ਵਿੱਚ ਵੀ ਜਾਤੀਵਾਦ ਬਹੁਤ ਹਾਵੀ ਆ, ਧਰਮ ਦੇ ਵਿੱਚ ਵੀ ਜਾਤੀਵਾਦ।
ਚੱਲਦਾ ਸਿਸਟਮ 'ਚ।